ਆਪਣੇ ਘਰੇ ਨਾ ਕਈ ਗੁਣਕਾਰੀ ਚੀਜ਼ਾਂ ਖੜ੍ਹੀਆਂ ਹੁੰਦੀਆਂ, ਆਪਾਂ ਧਿਆਨ ਨਹੀਂ ਦਿੰਦੇ। ਆ ਬਾਥੂ ਹੈ, ਕੱਚਾ ਬਾਥੂ ਬਿਲਕੁਲ ਛੱਡਿਆ ਹੋਇਆ ਸਾਡਾ ਜਾਣ ਕੇ। ਇਹਦਾ ਆਪਾਂ RAYITA ਬਣਾਵਾਂਗੇ ਅੱਜ। ਇੰਨਾ ਕਰਾਰਾ ਤੇ ਸਵਾਦਿਸ਼ਟ ਤੇ ਪੌਸ਼ਟਿਕ RAYITA ਹੁੰਦਾ ਇਹਦਾ। ਜਦੋਂ ਵੀ ਚਟਨੀ ਬਣਾਉਣੀ ਹੈ, ਕੋਈ ਵੀ ਗੰਢਿਆਂ ਦੀ ਹੋਈ, ਹਰੀਆਂ ਮਿਰਚਾਂ ਦੀ ਹੋਈ, ਇਹ ਲਾਜ਼ਮੀ ਵਿੱਚ ਮੈਂ ਪਾਉਣਾ ਹੁੰਦਾ। ਆਪਾਂ ਇਹ ਤੋੜ ਲਿਆ, ਇਹਦਾ RAYITA ਬਣਾਵਾਂਗੇ, ਉਹਨੂੰ ਉਬਾਲਾਂਗੇ, ਉਸ ਤੋਂ ਬਾਅਦ ਜਿਹੜਾ ਪ੍ਰੋਸੈਸ ਉਹ ਨਾਲ ਦੀ ਨਾਲ ਦੱਸੀ ਚੱਲਾਂਗੇ, ਠੀਕ ਹੈ। ਚੰਗੀ ਤਰ੍ਹਾਂ ਇਹਨੂੰ ਧੋ ਲਓ। ਪਾਣੀ ਪਾ ਲਓ, ਉਹਨਾਂ ਨੂੰ ਧਰਨਾ ਉਬਲਣਾ। ਇਹਨੂੰ ਘੱਟ ਧੀਮੀ ਆਂਚ ਤੇ, ਲੋ ਫਲੇਮ ਤੇ ਉਹ ਕਰ ਲੈਣਾ। ਇਹਨੂੰ 5 ਕੁ ਮਿੰਟ ਹੋਇਆ, ਉਬਲਣਾ ਸ਼ੁਰੂ ਹੋ ਗਿਆ, ਬਸ 2-3 ਮਿੰਟ ਹੋਰ, ਫਿਰ ਇਹਨੂੰ ਲਾਹ ਕੇ ਕਰਾਂਗੇ ਠੰਡਾ, ਸੁਕਾਵਾਂਗੇ। ਹੁਣ ਇਹਨੂੰ ਛਾਣਾਂਗੇ ਆਪਾਂ। ਉਸ ਤੋਂ ਬਾਅਦ ਇਹਨੂੰ ਸੁਕਾਵਾਂਗੇ। ਇਹਨੂੰ ਦੱਬ ਕੇ ਪਾਣੀ ਕੱਢ ਲਓ ਉੱਤੇ ਇਹਦਾ। ਦਹੀਂ ਨੂੰ ਕਰ ਰਹੇ ਹਾਂ ਮਿਕਸ। ਇਹ ਸੈੱਲ ਪੈਂਦਾ ਇਹ 'ਚ ਕਿ ਚਾਰਜ ਹੁੰਦੀ ਹੈ?
ਸੈੱਲ ਪੈਂਦਾ।
ਥੋੜਾ ਜਿਹਾ ਚੋ ਪਾਉਣ ਵਾਲਾ ਅੰਦਰ ਗਾੜ੍ਹੀ ਹੈ ਹਜੇ ਦਹੀਂ।
ਪਾਵਾਂਗੇ।
ਪਹਿਲਾਂ ਪਾਉਣਾ, ਫਿਰ ਆ ਵਧੀਆ ਚੱਲਣ ਲੱਗ ਜੂ ਇਹ 'ਚ। ਆਹ ਦੁੱਧ ਮਿਲਾਇਆ, ਗਾੜ੍ਹੀ ਜ਼ਿਆਦਾ ਸੀ, ਹੁਣ ਪਾਉਂਦਾ ਗਾੜ੍ਹਾ ਇਹ। ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲਓ। ਜੀਰਾ ਭੁੰਨ ਲਓ ਇਹਤੇ, ਬਾਹਲਾ ਕਾਲਾ ਨਾ ਹੋਵੇ, ਨਹੀਂ ਕੌੜਾ ਹੋ ਜਾਂਦਾ। ਬੰਦ ਕਰ ਦੋ ਕੁਛ। ਪਾ ਲਓ ਜੀਰਾ।
ਹੁਣ ਇਹ 'ਚ ਆਪਾਂ ਬਾਥੂ ਉਬਾਲਿਆ ਹੋਇਆ, ਠੰਡਾ ਕਰ ਲਿਆ ਇਹ। ਚੱਕਰੀ ਜੀ ਕਿੱਥੇ ਆ?
ਇਹਦੇ ਨਾਲ ਤਾਂ ਰੰਗ ਹੀ ਬਦਲ ਗਏ।
ਬਾਥੂ ਦਾ ਨਾ ਐਂਡ ਚੀਜ਼ ਹੈ। ਆਲੂਆਂ ਦੇ ਨਾਲ ਮੇਥਿਆਂ ਉਹ ਮਤਲਬ ਉਹ ਬਣ ਜਾਂਦੀ ਭੁਰਜੀ, ਲਾਲ ਮਿਰਚ, ਕਾਲਾ ਨਮਕ। ਠੀਕ ਸੀ, ਕੋਈ ਕਾਲੇ ਨਮਕ ਚ ਕਿਹੜਾ ਉਹ ਬਾਹਲਾ ਉਹ ਹੁੰਦਾ ਇਹ 'ਚ।
ਥੋੜੀ ਜਿਹੀ ਕਾਲੀ ਮਿਰਚ ਵੀ ਪਾਵਾਂਗੇ।
ਬੰਦੇ ਨੂੰ ਪਤਾ ਨਹੀਂ ਲੱਗੇ ਸਵਾਦ ਕਾਹਦਾ ਹੀ ਨਾ। ਕਾਲੀ ਮਿਰਚ, ਕਾਲੀ ਮਿਰਚ, ਕਾਲੀ ਮਿਰਚ। ਰਾਇਤੇ ਹੋਰੀ ਤਿਆਰ ਹਨਾ। ਟੇਸਟ ਕਰਕੇ ਦੇਖ ਲੈਣੇ ਇਹਦੇ ਚ ਮਾੜਾ ਪਵਾ ਕੇ। ਟੇਸਟ ਕਰਕੇ ਦੇਖ ਲੈਣਾ ਮਾੜਾ ਪਵਾ ਕੇ ਬਣ ਗਿਆ ਕਿ ਨਹੀਂ। ਇਹ 'ਚ ਪਾ ਦੋ, ਦੇਖ ਲੈਣਾ ਟੇਸਟ ਕਰਕੇ। ਵਾਓ, ਬਹੁਤ ਟੇਸਟੀ ਬਣਿਆ। Thank you we.